ਹੁਣ ਪੂਰੇ ਦੇਸ਼ ਨੂੰ ਉੱਠ ਖੜ੍ਹੇ ਹੋਣਾ ਚਾਹੀਦਾ, ਪੂਰੇ ਦੇਸ਼ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਕਿਉਂਕਿ ਆਹ ਜੋ ਕੁਝ ਰੋਜ਼ਾਨਾ ਧੀਆਂ ਭੈਣਾਂ ਦੇ ਨਾਲ ਹੋ ਰਿਹਾ, ਇਹਦੇ ਤੇ ਹੁਣ ਚੁੱਪ ਨਹੀਂ ਰਹਿਣਾ ਚਾਹੀਦਾ। ਭਾਵੇਂ ਤੁਸੀਂ ਸ਼ਹਿਰ ਦੇ ਹੋ, ਭਾਵੇਂ ਤੁਸੀਂ ਪਿੰਡ ਦੇ ਹੋ, ਭਾਵੇਂ ਤੁਸੀਂ ਮੁਲਾਜ਼ਮ ਹੋ, ਭਾਵੇਂ ਤੁਸੀਂ ਕੁਝ ਹੋ, ਪਰ ਹੁਣ ਚੁੱਪ ਨਹੀਂ ਰਹਿਣਾ ਚਾਹੀਦਾ, ਕਿਉਂਕਿ ਅੱਜ ਫੇਰ ਭਾਰਤ ਦੇ ਇੰਦੌਰ ਦੇ ਵਿੱਚ ਘਟਨਾ ਵਾਪਰੀ ਆ। ਮੱਧ ਪ੍ਰਦੇਸ਼ ਦੇ ਇੰਦੌਰ ਦੇ ਜਾਮ ਗੇਟ ਦੇ ਵਿੱਚ ਦੋ ਫੌਜੀ ਆਪਣੇ ਨਾਲ ਦੋ ਔਰਤਾਂ ਦੇ ਨਾਲ ਉੱਥੇ ਘੁੰਮ ਰਹੇ ਸੀਗੇ ਔਰ ਉੱਥੇ ਉਹਨਾਂ ਨੂੰ 8-10 ਵਿਅਕਤੀ ਪੈ ਗਏ ਔਰ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਕੁੱਟਿਆ, ਲੁੱਟਿਆ ਤੇ ਬਾਅਦ ਚ ਉਹਨਾਂ ਦੀਆਂ ਔਰਤਾਂ ਦੇ ਨਾਲ ਗੈਂਗ ਰੇਪ ਕੀਤਾ, ਦੁਸ਼ਕਰਮ ਕੀਤਾ, ਗਲਤ ਕੰਮ ਕੀਤਾ। ਭਾਵੇਂ ਉਸ ਤੋਂ ਬਾਅਦ ਜਿਹੜੀ ਇੱਕ ਕਾਰਵਾਈ ਹੋਣੀ ਹੁੰਦੀ ਵੀ ਪਰਚਾ ਦਰਜ ਹੋ ਗਿਆ, ਧਾਰਾਵਾਂ ਲੱਗ ਗਈਆਂ, ਪਰ ਕੀ ਉਹਨਾਂ ਔਰਤਾਂ ਦੀ ਇੱਜ਼ਤ, ਉਹਨਾਂ ਔਰਤਾਂ ਦਾ ਸਨਮਾਨ ਤੇ ਜੋ ਕੁਝ ਉਹਨਾਂ ਦਾ ਮਤਲਬ ਜੋ ਲੁੱਟਿਆ ਗਿਆ, ਉਹ ਇੱਜ਼ਤ ਵਾਪਸ ਆ ਸਕਦੀ ਹੈ? ਬਿਲਕੁਲ ਨਹੀਂ ਆ ਸਕਦੀ। ਆਪਣੇ ਘਰ ਦੇ ਉੱਪਰ, ਆਪਣੇ ਪਰਿਵਾਰ ਦੇ ਉੱਪਰ ਸੋਚ ਕੇ ਦੇਖੋ ਕਿ ਜੇ ਸਾਡੇ ਨਾਲ ਇਦਾਂ ਦੀ ਘਟਨਾ ਵਾਪਰੇ ਤਾਂ ਕੀ ਹੋਵੇਗਾ, ਸਾਡੇ ਨਾਲ ਕੀ ਬੀਤੇਗੀ। ਦੇਖੋ, ਕੁਝ ਦਿਨ ਪਹਿਲਾਂ ਅਜੇ ਕਲਕੱਤਾ ਦੇ ਵਿੱਚ ਘਟਨਾ ਵਾਪਰੀ ਔਰ ਕਲਕੱਤਾ ਦੀ ਡਾਕਟਰ ਧੀ ਵਾਲੀ ਘਟਨਾ ਤੋਂ ਬਾਅਦ ਰੋਜ਼ਾਨਾ ਹੀ ਵੱਡੀਆਂ ਵੱਡੀਆਂ ਘਟਨਾਵਾਂ ਵਾਪਰੀਆਂ। ਅੰਕੜੇ ਕਹਿੰਦੇ ਨੇ ਕਿ ਭਾਰਤ ਦੇ ਵਿੱਚ ਹਰ ਅੱਧੇ ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਧੱਕੇਸ਼ਾਹੀ ਦਾ ਕੇਸ ਦਰਜ ਹੁੰਦਾ। ਉਹ ਤਾਂ ਕੇਸ ਦਰਜ ਹੁੰਦਾ, ਜਿਨ੍ਹਾਂ ਦੇ ਕੇਸ ਦਰਜ ਨਹੀਂ ਹੁੰਦੇ, ਉਹ ਤਾਂ ਸਕਿੰਟ ਸਕਿੰਟ ਦੇ ਉੱਪਰ ਔਰਤਾਂ ਦੇ ਨਾਲ ਗਲਤ ਕੰਮ ਵਾਪਰਦੇ ਰਹਿੰਦੇ ਨੇ। ਔਰ ਇਹਦੇ ਉੱਪਰ ਅਸੀਂ ਸਾਰੇ ਮੂਕ ਦਰਸ਼ਕ ਵਾਂਗ ਹਾਂ, ਅਸੀਂ ਸਾਰੇ ਚੁੱਪ ਹਾਂ। ਸਾਰਿਆਂ ਦੇ ਘਰਾਂ 'ਚ ਮਾਂ ਵੀ ਹੈ, ਪਤਨੀ ਵੀ ਹੈ, ਧੀ ਵੀ ਹੈ ਤੇ ਭੈਣ ਵੀ ਹੈ, ਪਰ ਅਸੀਂ ਚੁੱਪ ਹਾਂ, ਅਸੀਂ ਬੋਲ ਨਹੀਂ ਰਹੇ, ਅਸੀਂ ਆਵਾਜ਼ ਨਹੀਂ ਉਠਾ ਰਹੇ। ਜਿੱਥੇ ਕਿਤੇ ਘਟਨਾ ਵਾਪਰਦੀ ਹੈ, ਹੁਣ ਜੇ ਡਾਕਟਰ ਧੀ ਨਾਲ ਵਾਪਰਿਆ ਤਾਂ ਇਕੱਲੇ ਡਾਕਟਰ ਜ਼ਿਆਦਾ ਬੋਲੇ ਨੇ, ਬਾਕੀ ਸਮਾਜ ਕਾਫੀ ਹੱਦ ਤੱਕ ਚੁੱਪ ਰਿਹਾ। ਕੀ ਜੇ ਉਹ ਕੁੜੀ ਡਾਕਟਰ ਦੇ ਪੇਸ਼ੇ 'ਚ ਸੀ ਤਾਂ ਉਹ ਸਾਡੀਆਂ ਧੀਆਂ ਭੈਣਾਂ ਵਰਗੀ ਨਹੀਂ ਸੀ? ਕੀ ਉੱਥੇ ਇਕੱਲੇ ਡਾਕਟਰਾਂ ਦੀ ਜ਼ਿੰਮੇਵਾਰੀ ਬਣਦੀ ਹੈ? ਇਹ ਬਿਲਕੁਲ ਸਾਡੀ ਛੋਟੀ ਸੋਚ ਹੈ। ਮੈਨੂੰ ਲੱਗਦਾ ਹੈ ਸਾਰਿਆਂ ਨੂੰ ਉੱਠਣਾ ਚਾਹੀਦਾ ਹੈ। ਔਰ ਅੱਜ ਆਹ ਜਿਹੜੀ ਘਟਨਾ ਇੰਦੌਰ ਦੇ ਵਿੱਚ ਵਾਪਰੀ ਹੈ, ਉਹਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਅਸੀਂ ਸਾਰੇ ਹਾਂ। ਸਰਕਾਰਾਂ ਤੇ ਸਿਸਟਮ ਤਾਂ ਹੈ ਹੀ ਹੈ, ਸਰਕਾਰਾਂ ਤੇ ਸਿਸਟਮ ਤੋਂ ਵੀ ਗਾਂਹ ਅਸੀਂ ਸਾਰੇ ਜ਼ਿੰਮੇਵਾਰ ਹਾਂ, ਕਿਉਂਕਿ ਅਸੀਂ ਵੀ ਅਜਿਹੀਆਂ ਘਟਨਾਵਾਂ ਨੂੰ ਹੁੰਦਿਆਂ ਦੇਖ ਕੇ ਮੂਕ ਦਰਸ਼ਕ ਬਣੇ ਹੋਏ ਹਾਂ। ਔਰ ਦੇਖੋ, ਜਦੋਂ ਤੱਕ ਲੋਕ ਰੋਹ ਨਹੀਂ ਉੱਠਦਾ, ਉਦੋਂ ਤੱਕ ਐਦਾਂ ਦੀਆਂ ਘਟਨਾਵਾਂ ਰੁਕ ਨਹੀਂ ਸਕਦੀਆਂ। ਮੈਨੂੰ ਲੱਗਦਾ ਹੈ ਕਿ ਜੇਕਰ ਅਸੀਂ ਕਹਿੰਦੇ ਹਾਂ ਕਿ ਅਸੀਂ ਇੱਜ਼ਤਾਂ ਅਣਖਾਂ ਵਾਲੇ ਹਾਂ, ਅਸੀਂ ਗੈਰਤਾਂ ਵਾਲੇ ਹਾਂ, ਤਾਂ ਫਿਰ ਸਾਨੂੰ ਲਾਜ਼ਮੀ ਤੌਰ ਤੇ ਇਹਨਾਂ ਘਟਨਾਵਾਂ ਦੇ ਖਿਲਾਫ ਇੱਕ ਵੱਡਾ ਕਮਰ ਕੱਸਾ ਕਰਕੇ ਇੱਕ ਵੱਡਾ ਯੁੱਧ ਲੜਨਾ ਚਾਹੀਦਾ ਹੈ। ਸਾਰੇ ਪੇਸ਼ਿਆਂ ਨੂੰ ਕੜਿੰਗੜੀ ਪਾਉਣੀ ਚਾਹੀਦੀ ਹੈ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਦੁਕਾਨਦਾਰਾਂ ਦੀਆਂ, ਬੇਰੁਜ਼ਗਾਰਾਂ ਦੀਆਂ, ਵਿਦਿਆਰਥੀਆਂ ਦੀਆਂ, ਔਰਤਾਂ ਦੀਆਂ, ਡਾਕਟਰਾਂ ਦੀਆਂ, ਹਰ ਤਰ੍ਹਾਂ ਦੇ ਲੋਕਾਂ ਨੂੰ ਇਕੱਠੇ ਹੋ ਕੇ ਕੜਿੰਗੜੀ ਪਾਉਣੀ ਚਾਹੀਦੀ ਹੈ। ਇਹ ਕੋਈ ਗੱਲ ਥੋੜਾ ਹੋਈ ਕਿ ਜੇ ਅੱਗੇ ਇੱਕ ਡਾਕਟਰ ਧੀ ਨਾਲ ਹੋਇਆ ਤਾਂ ਉਦੋਂ ਡਾਕਟਰ ਵਿਚਾਰੇ ਹੀ ਵੱਧ ਬੋਲੀ ਜਾਂਦੇ ਨੇ, ਤੇ ਜੇ ਅੱਜ ਫੌਜੀਆਂ ਦੇ ਨਾਲ ਹੋ ਗਿਆ ਤੇ ਇਕੱਲੇ ਫੌਜੀ ਬੋਲੀ ਜਾਣ, ਤੇ ਆਮ ਬਾਕੀ ਅਸੀਂ ਜੇ ਚੁੱਪ ਰਹਿੰਦੇ ਆ ਤਾਂ ਫਿਰ ਇੱਕ ਤਰ੍ਹਾਂ ਨਾਲ ਅਸੀਂ ਤਮਾਸ਼ਬੀਨ ਹੀ ਹੋਵਾਂਗੇ।